ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਨਾ ਜਲ ਜੀਰਾ ਬਣਾਉਣਾ ਇਮਲੀ ਤੋਂ ਦੱਸਦੇ ਆਂ ਵੀ ਕਿਸ ਤਰ੍ਹਾਂ ਲੰਬੇ ਸਮੇਂ ਤੱਕ ਇਹ ਸਟੋਰ ਕਰਕੇ ਰੱਖਿਆ ਜਾਂਦਾ। ਫਿਰ ਆਪਾਂ ਨੂੰ ਬੱਚੇ ਬਾਰ-ਬਾਰ ਮੰਗਦੇ ਨੇ ਵੀ ਕੋਕ, ਠੰਡਾ ਕੁਛ ਵੀ ਪੀਣਾ, ਜਿੱਦ ਕਰਦੇ ਨੇ, ਛੁੱਟੀਆਂ ਆ ਗਈਆਂ। ਉਹਦੇ 'ਚ ਆਪਾਂ ਇਹ ਜਲ ਜੀਰਾ ਦੇ ਸਕਦੇ ਹਾਂ ਬੱਚਿਆਂ ਨੂੰ, ਇਹ ਸਿਹਤ ਲਈ ਉਹਨਾਂ ਨੂੰ ਚੰਗਾ ਵੀ ਹੈ ਅਤੇ ਫਾਇਦਾ ਵੀ ਹੁੰਦਾ ਇਹਦਾ। ਉਹਦੇ ਕਰਕੇ ਬਣਾ ਕੇ ਸਟੋਰ ਕਰਕੇ ਰੱਖ ਲਓ। ਇਹ ਆਪਾਂ ਹੁਣ ਗੈਸ ਔਨ ਕਰਦੇ ਹਾਂ, ਇਹਦੇ ਵਿੱਚ ਆਪਾਂ ਮਸਾਲੇ ਦੱਸਾਂਗੇ ਤੁਹਾਨੂੰ ਪਾਉਣੇ। ਆਹ ਸੌਂਫ ਲੈ ਲਈ ਆਪਾਂ, ਆਹ ਜੀਰਾ ਲੈ ਲਿਆ, ਕਾਲੀ ਮਿਰਚ ਲੈ ਲਈ। ਪੁਦੀਨਾ ਆਪਾਂ ਪਹਿਲਾਂ ਧੋ ਲਿਆ ਸੀ, ਧੋ ਕੇ ਉਹ ਪੱਖੇ ਥੱਲੇ ਸੁਕਾ ਲਿਆ। ਸੁਕਾ ਕੇ ਵਿੱਚ ਪਾਉਣਾ, ਹਾਜ਼ਮੇ ਵਾਸਤੇ ਬਹੁਤ ਚੰਗਾ। ਆਹ ਕਾਲਾ ਨਮਕ ਵੀ ਵਿੱਚ ਪਾਉਣਾ ਅਤੇ ਆਹ ਦੇਸੀ ਨਮਕ ਪਾਉਣਾ, ਕਾਲੀ ਮਿਰਚ ਪਾਉਣੀ ਹੈ ਵਿੱਚ, ਫਿਰ ਸ਼ੱਕਰ ਪਾਵਾਂਗੇ। ਫਿਰ ਤੁਹਾਨੂੰ ਦੱਸਦੇ ਹਾਂ ਪਹਿਲਾਂ ਭੁੰਨਣ ਵਾਲੇ ਮਸਾਲੇ। ਇੱਕ ਚਮਚਾ ਆਪਾਂ ਵਿੱਚ ਸੌਂਫ ਦਾ ਪਾ ਲਿਆ, ਡੇਢ ਪਾ ਲਓ ਚਾਹੇ ਜੇ ਵੱਧ ਬਣਾਉਣਾ। ਦੋ ਚਮਚੇ ਭਰ ਕੇ ਜੀਰੇ ਦੇ ਪਾ ਲਏ, ਜੀਰੇ ਦੇ ਦੋ ਚਮਚੇ। ਜੇ ਆਪਾਂ ਵੱਧ ਬਣਾਉਣਾ ਤਾਂ ਆਪਾਂ ਵੱਧ ਵੀ ਇਹ ਜੀਰਾ, ਸੌਂਫ ਵਗੈਰਾ ਵੱਧ ਮਾਤਰਾ 'ਚ ਵੀ ਪਾ ਸਕਦੇ ਹਾਂ ਚੀਜ਼ਾਂ। ਆਹ ਹੁਣ ਵਿੱਚ ਹੀ ਪੁਦੀਨਾ ਪਾ ਦੇਣਾ, ਧਨੀਆ ਪੁਦੀਨਾ ਜੋ ਵੀ ਹੈਗਾ ਇਹ ਪਾ ਦੇਣਾ, ਇਹ ਵੀ ਵਿੱਚ ਹੀ ਉਹ ਭੁੱਜ ਜੂਗਾ। ਜਿਹੜਾ ਵਿੱਚ ਮਾੜੀ ਮੋਟੀ ਇਹਦੇ ਸਿੱਲ ਹੈ ਉਹ ਖਤਮ ਹੋ ਜੂਗੀ। ਕਾਲੀ ਮਿਰਚ ਸਾਡੀ ਪੀਸ ਕੇ ਰੱਖੀ ਹੋਈ ਹੈ, ਚਾਹੇ ਤੁਸੀਂ ਸਾਬਤੀ ਪਾ ਲਓ, ਜਦ ਭੁੰਨਣਾ ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨ ਲਓ, ਭੁੰਨ ਕੇ ਇਹਨੂੰ ਪੀਸ ਲਓ। ਹੁਣ ਆਪਾਂ ਕਾਲੀ ਮਿਰਚ ਵੀ ਵਿੱਚ ਹੀ ਇੱਕ ਚਮਚਾ ਪਾ ਕੇ ਭੁੰਨ ਦਿੰਦੇ ਹਾਂ। ਹੁਣ ਗੈਸ ਨੂੰ ਬੰਦ ਕਰ ਦਿੰਦੇ ਹਾਂ। ਇਸੇ ਸੇਕ 'ਤੇ ਇਹਨੇ ਹੌਲੀ ਹੌਲੀ ਬਣ ਜਾਣਾ। ਹੁਣ ਆਪਾਂ ਇਹਨੂੰ ਠੰਡਾ ਹੋਣਾ ਪਾ ਦਾਂਗੇ। ਜਾਨੂੰ ਆਪਾਂ ਇਮਲੀ ਤਿਆਰ ਕਰ ਲੈਂਦੇ ਹਾਂ। ਇਹਦੇ ਵਿੱਚ ਪੰਜ ਇਲਾਇਚੀਆਂ ਵੀ ਨਿੱਕੀਆਂ ਪਾ ਲਓ, ਇਹ ਹਾਜ਼ਮੇ ਵਾਸਤੇ ਬਹੁਤ ਚੰਗੀਆਂ ਹੁੰਦੀਆਂ ਨੇ। ਇਹ ਵੀ ਵਿੱਚ ਹੀ ਮਾੜੀਆਂ ਜਿਹੀਆਂ ਕਰ ਲਓ। ਚਲੋ ਹੁਣ ਇਹ ਭੁੱਜ ਗਿਆ, ਥੋੜ੍ਹਾ ਜਿਹਾ ਠੰਡਾ ਹੋਏ ਤੇ ਇਹਨੂੰ ਪੀਸ ਲੈਣਾ ਮਿਕਸੀ 'ਚ। ਹੁਣ ਆਪਾਂ ਜਾਨੂੰ ਇਮਲੀ ਤਿਆਰ ਕਰਦੇ ਹਾਂ। ਚਲੋ।
ਦਸ। ਹੁਣ ਆਪਾਂ ਇਮਲੀ ਭਿਉਂ ਲਈ ਸੀ ਇਹ ਕੋਸੇ ਪਾਣੀ ਦੇ ਵਿੱਚ, ਇਹਨੂੰ ਵੀਹ ਪੱਚੀ ਮਿੰਟ ਹੋ ਗਏ ਭਿੱਜੀ ਨੂੰ। ਹੁਣ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲਓ, ਮਸਲ ਲਓ। ਇੱਕ ਕੌਲੀ ਪਾਣੀ ਦੀ ਪਾ ਲਈ ਸੀਗੀ ਇਹਦੇ ਵਿੱਚ, ਇਹਨੂੰ ਵਿੱਚ ਇਹਨੂੰ ਹੁਣ ਹੌਲੀ ਸਾਣ ਲਓ। ਥੋੜ੍ਹਾ ਜਿਹਾ ਪਾਣੀ ਹੋਰ ਪਾ ਲਓ, ਜਿਹਦੇ ਨਾਲ ਛਾਨਣੀ ਸੌਖੀ ਹੋ ਜੂਗੀ। ਹੁਣ ਆਪਾਂ ਇਮਲੀ ਨੂੰ ਕੜਾਹੀ ਵਿੱਚ ਪਾ ਲਿਆ, ਜਿਹੜੀ ਘੋਲੀ ਸੀਗੀ, ਸਾਣ ਲੈਣੀ। ਇਮਲੀ ਦੇ ਵਿੱਚ ਆ ਦੋ ਕੌਲੀਆਂ ਪਾਣੀ ਦੀਆਂ ਪੈ ਗਈਆਂ, ਆਪਾਂ ਵੱਧ ਘੱਟ ਵੀ ਕਰ ਸਕਦੇ ਹਾਂ ਇਮਲੀ ਮੁਤਾਬਕ। ਇਹਨੂੰ ਹੁਣ ਚੰਗੀ ਤਰ੍ਹਾਂ ਸਾਣ ਲਾਂਗੇ। ਪਹਿਲਾਂ ਹੱਥਾਂ ਨਾਲ ਆਹ ਕੱਢ ਕੇ ਬੀ ਰੱਖ ਤੇ, ਹੁਣ ਆਪਾਂ ਇਹਨੂੰ ਤਰੀਕੇ ਨਾਲ ਵਿੱਚੋਂ ਸਾਣ ਲਾਂਗੇ, ਇਹਦੇ ਵਿੱਚ ਕੋਈ ਬੀ ਨਾ ਰਹਿ ਜਾਵੇ। ਬੱਚੇ ਫਿਰ ਕਰਦੇ ਨੇ, ਔਖਾ ਮੰਨਦੇ ਨੇ। ਇਹ ਚੰਗੀ ਤਰ੍ਹਾਂ ਨਾਲ ਚੰਗੀ ਤਰ੍ਹਾਂ ਇਮਲੀ ਵਿੱਚੋਂ ਛਾਣੀ ਜਾਊਗੀ। ਜੇ ਗਾੜ੍ਹੀ ਰਹਿ ਗਈ ਤਾਂ ਪਾਣੀ ਹੋਰ ਵੀ ਆਪਾਂ ਪਾ ਸਕਦੇ ਹਾਂ। ਜੇ ਹੇਠਾਂ ਇਮਲੀ ਗਾੜ੍ਹੀ ਰਹਿ ਗਈ ਤਾਂ ਆਪਾਂ ਪਾਣੀ ਥੋੜ੍ਹਾ ਪਾ ਸਕਦੇ ਹਾਂ ਇਹਦੇ 'ਚ। ਬਸ ਇਕੱਲੇ ਬੀ ਰਹਿ ਗਏ, ਇਮਲੀ ਵਿੱਚੋਂ ਨਿਕਲ ਗਈ, ਹੁਣ ਇਕੱਲੇ ਬੀ ਰਹਿ ਗਏ। ਹੁਣ ਆਪਾਂ ਇਹਨਾਂ ਨੂੰ ਹੁਣ ਗੈਸ ਚਲਾ ਲੈਣਾ, ਹੁਣ ਗੈਸ ਚਲਾ ਲੈਣਾ। ਸਲੋ ਗੈਸ ਚਲਾ ਕੇ ਇਹਨੂੰ ਇਮਲੀ ਨੂੰ ਇਹਦੇ ਉੱਪਰ ਰੱਖ ਲੈਣਾ। ਥੋੜ੍ਹਾ ਜਿਹਾ ਚਿਰ ਰਿੱਝਣ ਦਿਓ ਇਮਲੀ ਨੂੰ। ਇਹਦੇ ਵਿੱਚ ਆਪਾਂ ਪੀਸੇ ਹੋਏ ਮਸਾਲੇ ਪਾ ਦੇਣੇ ਨੇ। ਆ ਮਸਾਲੇ ਆਪਾਂ ਪੀਸ ਲਏ ਸੀ ਜਿਹੜੇ ਭੁੰਨੇ ਸੀਗੇ, ਇਹ ਹੁਣ ਆਪਾਂ ਰਿੱਝਣ ਲੱਗ ਜਵੇ ਇਹ, ਫਿਰ ਮਸਾਲੇ ਪਾ ਲੈਣੇ ਨੇ। ਇਹ ਬੱਚਿਆਂ ਦੀ ਸਿਹਤ ਵਾਸਤੇ ਬਹੁਤ ਚੰਗਾ ਹੁੰਦਾ, ਚਾਹੇ ਵੱਡੇ ਪੀਵੋ ਚਾਹੇ ਬੱਚੇ ਪੀਵੋ, ਸਾਰਿਆਂ ਵਾਸਤੇ ਬਹੁਤ ਵਧੀਆ ਹੁੰਦਾ। ਹਾਜ਼ਮੇ ਵਾਲੀ ਚੀਜ਼ ਬਣ ਜਾਂਦੀ ਹੈ ਇਹ, ਕੋਈ ਸਰੀਰ 'ਤੇ ਸਾਈਡ ਇਫੈਕਟ ਨਹੀਂ ਪਾਉਂਦੀ। ਜਿਹੜੀਆਂ ਮੁੱਲ ਦੀਆਂ ਚੀਜ਼ਾਂ ਨੇ ਉਹ ਸਾਈਡ ਇਫੈਕਟ ਪਾਉਂਦੀਆਂ।
ਹੁਣ ਇਮਲੀ ਰਿੱਝਣ ਲੱਗ ਗਈ। ਆ ਜਿਹੜੇ ਆਪਾਂ ਮਸਾਲੇ ਭੁੰਨ ਕੇ ਤਿਆਰ ਕੀਤੇ ਹੋਏ ਸੀਗੇ, ਇਹ ਵਿੱਚ ਪਾ ਲਓ। ਮਿਕਸੀ 'ਚ ਪੀਸ ਲਏ ਸੀ ਚੰਗੀ ਤਰ੍ਹਾਂ ਭੁੱਜੇ ਹੋਏ ਮਸਾਲੇ, ਇਹਨਾਂ ਨੂੰ ਵਿੱਚ ਪਾ ਦਿਓ ਇਮਲੀ ਦੇ। ਇਮਲੀ ਆਪਣੀ ਰਿੱਝਣ ਲੱਗ ਗਈ। ਹੁਣ ਆਪਾਂ ਇੱਕ ਕੌਲੀ ਸ਼ੱਕਰ ਦੀ ਲਵਾਂਗੇ, ਦੇਸੀ ਸ਼ੱਕਰ, ਕੋਈ ਵੀ ਸ਼ੱਕਰ ਹੋਵੇ। ਜੇ ਨਹੀਂ ਵੀ ਸ਼ੱਕਰ ਤੁਹਾਨੂੰ ਮਿਲਦੀ, ਚੀਨੀ ਵੀ ਪਾ ਸਕਦੇ ਹੋ। ਜਾਣੀ ਸ਼ੱਕਰ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ। ਇਹਨੂੰ ਹੁਣ ਆਪਾਂ ਰਿੰਨ ਲਓ ਚੰਗੀ ਤਰ੍ਹਾਂ, ਵਿੱਚ ਸ਼ੱਕਰ ਪਾ ਕੇ ਇਹਨੂੰ ਆਪਾਂ ਰਿੰਨ ਲਓ, ਮਿਕਸ ਕਰ ਲਓ, ਰਿੰਨ ਲਓ।
ਮਿਕਸ ਕਰ ਲਓ।
ਇਹ ਹੁਣ ਆਪਾਂ ਰਿੰਨਣਾ, ਜ਼ਿਆਦਾ ਚੰਗੀ ਤਰ੍ਹਾਂ ਰਿੱਝ ਜਾਵੇ ਫਿਰ ਆਪਾਂ ਇਹ ਤਿਆਰ ਹੋਊਗਾ ਬਣ ਕੇ। ਇਹ ਦੇਸੀ ਚੀਜ਼ਾਂ ਤੋਂ ਬਣੀਆਂ ਹੋਈਆਂ ਚੀਜ਼ਾਂ ਬਹੁਤ ਵਧੀਆ ਰਹਿੰਦੀਆਂ ਨੇ ਆਪਾਂ ਨੂੰ, ਨਾਲੇ ਆਪਾਂ ਆਪ ਸਫਾਈ ਨਾਲ ਬਣਾ ਲੈਂਦੇ ਹਾਂ। ਬੱਚੇ ਇਹਨੂੰ ਖੁਸ਼ ਹੋ ਕੇ ਪੀਂਦੇ ਵੀ ਨੇ। ਅਸੀਂ ਆਪਣੇ ਘਰੇ ਬਣਾਉਂਦੇ ਰਹਿੰਦੇ ਹਾਂ। ਇਹਦੇ ਵਿੱਚ ਆਪਾਂ ਚਿੱਟੇ ਨਮਕ ਦਾ ਇੱਕ ਚਮਚਾ ਤੇ ਕਾਲਾ ਨਮਕ ਅੱਧਾ ਚਮਚਾ ਪਾਉਣਾ, ਦੇਸੀ ਨਮਕ ਜਾਣੀ ਇਹਦੇ ਵਿੱਚ ਉਹ ਵੀ ਪਾਉਣਾ। ਇਹ ਹੁਣ ਚੰਗੀ ਤਰ੍ਹਾਂ ਰਿੱਝ ਚੁੱਕੀ ਹੈ। ਜਦ ਥੋੜ੍ਹੀ ਗਾੜ੍ਹੀ ਹੋ ਜਵੇ, ਚਿਪਚਿਪੀ ਜੀ, ਮਾੜੀ ਜੀ ਚਿਪਚਿਪੀ ਜੇ ਲੋਟਦੀ ਹੋ ਜਵੇ ਨਾ ਥੋੜ੍ਹੀ ਜੀ ਇਸ ਤਰੀਕੇ ਨਾਲ ਐਂ, ਫਿਰ ਇਹਨੂੰ ਗੈਸ ਨੂੰ ਬੰਦ ਕਰ ਦਿਓ। ਫਿਰ ਇਹ ਤਿਆਰ ਹੋ ਜਾਂਦੀ ਹੈ, ਫਿਰ ਖਰਾਬ ਨਹੀਂ ਹੁੰਦੀ। ਫਿਰ ਰਿੱਝ ਚੁੱਕੀ ਹੈ, ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਵੀਹ ਮਿੰਟ ਇਹਨੂੰ ਪੱਕਣ ਦੇਵੋ। ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਓ। ਜ਼ਿਆਦਾ ਠੰਡਾ ਹੋ ਗਿਆ, ਇਹਨੂੰ ਕਿਸੇ ਵੀ ਸੁੱਕੇ ਵਰਤਮਾਨ ਵਿੱਚ ਸਟੋਰ ਕਰਕੇ ਰੱਖ ਲਓ ਫਰਿੱਜ ਵਿੱਚ। ਫੇਰ ਆਪਾਂ ਹੂੰ
ਪਰ ਧਿਆਨ ਰੱਖਿਓ ਪਰ ਧਿਆਨ ਰੱਖਿਓ ਕਿ ਜਿਹੜਾ ਜਲ ਜੀਰਾ ਠੰਡਾ ਹੋਣਾ ਚਾਹੀਦਾ, ਗਰਮ ਨਹੀਂ ਹੋਣਾ ਚਾਹੀਦਾ।
ਠੰਡਾ ਕਰਕੇ ਬਿਲਕੁਲ ਫਿਰ ਤੁਸੀਂ ਇਹਨੂੰ ਥੋੜ੍ਹਾ ਜਿਹਾ ਪਾਣੀ ਵਿੱਚ ਪਾਵੋ, ਬਰਫ਼ ਪਾਵੋ, ਪੀ ਲਓ ਪੁਣ ਕੇ, ਬਹੁਤ ਵਧੀਆ ਲੱਗੂਗਾ। ਠੰਡਾ ਕਰੋ ਤੇ ਪਾਵੋ, ਪੀਵੋ।
ਹੁਣ ਆਪਣੀ ਰੈਸਪੀ ਬਣ ਕੇ ਤਿਆਰ ਆ। ਜੇ ਤੁਹਾਨੂੰ ਸਾਡੀਆਂ ਇੰਨੀਆਂ ਵੀਡੀਓਜ਼
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਇੰਨੀਆਂ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ। Desi village life.